ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਝੋਟੀਆਂ ਆ ਗਈਆਂ ਵੀਰੇ ਕੋਲੇ, ਇੱਕ ਭੋਡੀ ਆ ਵੀਰਿਓ ਤੇ ਇੱਕ ਲੋਹੀ ਚ ਆ ਗਈ ਆ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਹੁਣ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਚੜ੍ਹਦੀ ਕਲਾ, ਬੜੀ ਕਿਰਪਾ ਬਾਬੇ ਦੀਪ ਸਿੰਘ ਦੀ ਵੀਰ ਜੀ।
ਵਧੀਆ ਵੀਰੇ, ਵਧੀਆ। ਹਾਂ ਵੀਰੇ, ਨਾਂ ਦੱਸੀ ਆਪਣਾ।
ਹਾਂਜੀ, ਨਾਂ ਵੀਰ ਜੀ ਬਲਵਿੰਦਰ ਸਿੰਘ ਜੀ, ਪਿੰਡ ਲੁੱਦੜ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ,
ਫੋਨ ਨੰਬਰ ਛਿਆਸੀ ਦੋ ਹਜ਼ਾਰ ਚੌਂਤੀ ਜ਼ੀਰੋ ਦੋ।
ਠੀਕ ਹੈ ਜੀ, ਜ਼ਿਲ੍ਹਾ ਅੰਮ੍ਰਿਤਸਰ ਆ ਗਿਆ ਹਨਾ।
ਹਾਂਜੀ ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ ਵੀਰ ਜੀ।
ਤਾਂ ਵੀਰੇ ਦੋ ਝੋਟੀਆਂ ਆ ਗਈਆਂ ਕੋਲੇ,
ਹਾਂਜੀ ਵੀਰ ਜੀ, ਇੱਕ ਲੋਹੀ ਆ ਗਈ ਜੀ ਤੇ ਇੱਕ ਭੋਡੀ, ਇਹ ਦੋਵੇਂ ਕਰਮਾਂ ਨਾਲ ਮਿਲਦੀਆਂ ਜੀ।
ਦੋ ਦੋਵੇਂ ਨਸਲਾਂ ਹਨਾ।
ਹਾਂਜੀ, ਤੇ ਆਹ ਵੀਰ ਜੀ ਸੱਜਰ ਤੇ ਝੋਟੀ, ਇਹਦਾ ਬੱਚਾ ਮਰ ਗਿਆ ਜੀ।
ਤਾਂ ਵੇਖੋ ਵੀਰੇ, ਅੱਛਾ ਲੋਹੀ ਦੀ ਆ ਗਈ ਹਨਾ।
ਹਾਂਜੀ, ਕੱਟੀ ਮਰ ਗਈ ਇਹਦੀ ਲੋਹੀ ਦੀ।
ਠੀਕ ਹੈ ਜੀ, ਇਹਦੇ ਇਹਦਾ ਬੱਚਾ ਮਰ ਗਿਆ।
ਹਾਂਜੀ ਹਾਂਜੀ, ਤੇ ਹੁਣ ਇਹ ਆ ਕੱਟਾ ਛੱਡੋ, ਕੱਟੇ ਉਧਰ ਨੂੰ ਲੈ ਜਾਓ, ਕੱਟੇ ਤੇ ਜਾਊਗੀ, ਪਰ ਆਪਾਂ ਗਲਤ ਕੰਮ ਨਾ ਕੀਤਾ ਤੇ ਨਾ ਕਰਨਾ।
ਠੀਕ ਹੈ ਜੀ,
ਹਾਂਜੀ, ਕੱਟੇ ਨੂੰ ਵੀ ਥੱਲੇ ਪੈਣ ਦਿੰਦੀ ਆ ਇਹ।
ਵੀ ਸੂਈ ਥੋੜੇ ਟਾਈਮ ਦੀ ਆ,
ਹਾਂਜੀ ਵੀਰ ਜੀ, ਇਹ ਹੈਗੀ ਕੋਈ ਡੇਢ ਕੁ ਮਹੀਨੇ ਦੀ, ਡੇਢ ਸਵਾ ਮਹੀਨੇ ਦੀ।
ਡੇਢ ਮਹੀਨੇ ਦੀ ਸੂਈ ਆ, ਬੱਚਾ ਇਹਦਾ ਆਪਣਾ ਮਰ ਗਿਆ।
ਹਾਂਜੀ, ਮਰ ਗਿਆ ਵੀਰ ਜੀ।
ਤਾਂ ਹੈ ਸੀਲ ਉਦਾਂ ਪੂਰੀ
ਮੈਂ ਕਿਹਾ ਪੂਰੀ ਵੀਰ ਜੀ, ਆ ਵੇਖੋ, ਆ ਵੇਖੋ।
ਆ, ਠੰਡੀ ਆ ਤਾਂ ਬਿਲਕੁਲ ਬਿਲਕੁਲ। ਠੀਕ ਆ ਵੀਰੇ, ਠੀਕ ਆ, ਠੀਕ ਆ।
ਹਾਂਜੀ,
ਹੁਣ ਦੁੱਧ ਕਿੰਨਾ ਜੀ?
ਹੁਣ ਦੁੱਧ ਤੇ ਵੀਰ ਜੀ ਇਹਦੇ ਹੈਗਾ ਦਸ ਗਿਆਰਾਂ ਕਿਲੋ ਸੀ।
ਹਾਂਜੀ,
ਬੱਚੇ ਕਰਕੇ ਨਾ ਥੋੜਾ ਜਿਹਾ ਇਹ ਰਵਾ ਕਰ ਗਈ ਆ, ਤੇ ਕੋਹ ਸਾਨੂੰ ਕੰਮ ਉਹੋ ਜਿਹਾ ਪੈ ਗਿਆ ਵਾ, ਝਗੜਾ ਜਿਹਾ ਹੋਇਆ ਸਾਡਾ, ਉਹਦਾ ਕਰਕੇ ਵੀਰ ਜੀ ਸਵੇਰ ਦੇ ਪੱਠੇ ਪੁੱਠੇ ਨਹੀਂ ਜੇ ਪਏ, ਤੇ ਉਦਾਂ ਵੀ ਘੱਟ ਹੀ ਪੈਣ ਡੇ ਆ।
ਠੀਕ ਹੈ ਜੀ, ਠੀਕ ਹੈ ਜੀ,
ਉਹ ਵੇਖ ਲਓ ਰੇੜੀ ਤੇ ਪੱਠੇ ਵੀ ਥੋੜੇ ਜਿਹੇ ਆਪਣੇ, ਤੇ ਤਾਂ ਕਰਕੇ ਤੇ ਇੱਕ ਬੱਚੇ ਕਰਕੇ ਵੀਰ ਜੀ ਦੁੱਧ ਹੁਣ ਇਹਦੇ ਕੋਲ ਅੱਠ ਕਿਲੋ ਹੋਊਗਾ ਪ੍ਰੋਪਰ।
ਬਿਲਕੁਲ। ਅੱਠ ਕਿਲੋ।
ਹਾਂਜੀ,
ਠੀਕ, ਖੋਲੋ ਵੀਰੇ। ਤਾਂ ਵੇਖੋ ਵੀਰਿਓ, ਤਾਜੀ ਸੂਈ ਆ, ਬੱਚਾ ਵੀਰ ਕਹਿੰਦਾ ਇਹਦਾ ਮਰ ਗਿਆ, ਅੱਠ ਲੀਟਰ ਦੁੱਧ ਆ, ਲੋਹੀ ਚ ਆ ਗਈ ਝੋਟੀ ਵੀਰਿਓ।
ਬਾਕੀ ਇਹ ਨਹੀਂ ਵੀਰ ਜੀ, ਜਿੱਥੇ ਮਰਜ਼ੀ ਖਿਲਾਰ ਕੇ ਬਹਿ ਜਾਓ ਇਹਦੇ ਥੱਲੇ।
ਠੀਕ ਹੈ, ਸੀਲ ਬਹੁਤ ਆ ਹਨਾ।
ਹਾਂਜੀ, ਦੋਵੇਂ ਇਦਾਂ ਹੀ ਆ ਵੀਰ ਜੀ।
ਤਾਂ ਬਾਕੀ ਵੀਰਿਓ ਵਜਨ ਵਾਲੇ
ਆਹ ਵੇਖ ਲਓ ਵੀਰ ਜੀ, ਇਹ ਤੋਂ ਵੱਧ ਕੀ ਆ।
ਹਾਂ, ਬੱਚੇ ਦਾ ਪੂਰਾ ਕਰਦੇ ਆ। ਇਹ ਬੱਚਾ ਉਹ ਦੂਸਰੀ ਮਹੀਂ ਦਾ।
ਹਾਂਜੀ, ਉਹਦਾ ਭੋਡੀ ਦਾ ਵੀਰ ਜੀ, ਅਸੀਂ ਇਹਦਾ ਕਿਉਂ ਕਹਿ ਦਈਏ?
ਬਿਲਕੁਲ ਬਿਲਕੁਲ ਵੀਰੇ,
ਬਾਕੀ ਗਲਤ ਕੰਮ ਨਾ ਕੀਤਾ ਤਾਂ ਨਾ ਕਰਨਾ, ਲਿਆ ਕੇ ਦੇ ਵੀ ਸਕਦੇ ਪਰ ਨਹੀਂ।
ਨਹੀਂ ਨਹੀਂ ਬਿਲਕੁਲ ਵੀਰੇ, ਸਾਫ ਸੁਥਰਾ ਕੰਮ ਹਨਾ।
ਹਾਂਜੀ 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 ਵੀਰ ਜੀ, ਨਾ ਵੀਰ ਜੀ ਝੂਠ ਮਾਰ ਕੇ ਅੱਗੇ ਡੰਗਰ ਵੇਚਿਆ ਨਾ ਵੀਰ ਜੀ ਹੁਣ ਵੇਚਣਾ।
ਤਾਂ ਵੇਖੋ ਵੀਰੇ, ਸੱਚਾਈ ਆ, ਐ ਲੇਵੇ ਲੂਵੇ ਦੀ ਪੂਰੀ ਸਾਫ ਆ ਝੋਟੀ।
ਆਹ ਵੇਖੋ, ਜਿੱਥੇ ਮਰਜ਼ੀ ਬਹਿ ਜਾਓ, ਗਾਈਆਂ ਹੀ ਆ ਇਹ ਦੋਵੇਂ।
ਬਿਲਕੁਲ, ਕੀ ਬਾਤ ਹੈ ਜੀ, ਬਹੁਤ ਸੀਲ ਝੋਟੀ ਆ ਵੀਰ ਕੋਲੇ।
ਹਾਂਜੀ,
ਤਾਂ ਵੇਖੋ ਵੀਰੇ, ਲੋਹੀ ਚ ਆ ਗਈ ਆ, ਚੰਗੀ ਝੋਟੀ, ਵਜਨ ਵਾਲੀ ਆ, ਤੋਰਾ ਤਾਰਾ ਚੰਗਾ ਘੈਂਟ ਆ, ਤੇ ਲੇਵੇ ਦੀ ਬਹੁਤ ਸਾਫ ਆ। ਤਾਂ ਬਾਕੀ ਕਿਵੇਂ ਵੀਰ ਨੇ ਦੱਸਤਾ ਕਿ ਇਹਦਾ ਬੱਚਾ ਮਰ ਗਿਆ ਜੇ, ਚਲੋ ਰੇਟ ਵੀ ਇਹਨੇ ਜਾਇਜ਼ ਕਰ ਦੇਣਾ। ਘੁਮਾ ਲਓ,
ਇਹੋ ਵੀਰ ਜੀ ਪੱਠੇ ਪੁੱਠੇ ਪਏ ਹੁੰਦੇ ਤੇ ਢਿੱਡ ਭਰਿਆ ਹੁੰਦਾ ਤੇ ਚਲੋ ਕਰਮ ਵਾਲੀ ਥੋੜੀ ਜੀ ਹੋਰ ਫੱਬਣੀ।
ਬਿਲਕੁਲ ਘੁਮਾ ਲਓ ਜੀ। ਸਿੰਘ ਸੁੰਗ ਦੀ ਕੁਆਲਿਟੀ ਵੀ ਸੋਹਣੀ ਆ ਗਈ ਹੈ ਨਾ ਵੀਰੇ, ਬਹੁਤ ਸੋਹਣੀ ਝੋਟੀ ਆ ਵੀਰੇ ਉਹ
ਹਾਂਜੀ ਹਾਂਜੀ ਵੀਰ ਜੀ, ਲਓ ਵੀਰ ਜੀ।
ਆ, ਬੱਚੇ ਤਾਂ ਬਹੁਤ ਕਰਦੀ ਇਹਦਾ ਹਨਾ ਜੀ।
ਹਾਂਜੀ ਵੀਰ ਜੀ,
ਠੀਕ ਹੈ ਜੀ, ਬੰਦ ਹਾਂ, ਬੰਦ ਬੰਦ।
ਆਹ ਵੇਖ ਲਓ। ਹਾਂਜੀ,
ਤਾਂ ਵੇਖੋ ਵੀਰਿਓ, ਸੂਈ ਥੋੜੇ ਟਾਈਮ ਦੀ ਵੀਰ ਜੀ ਨੇ ਕਿਵੇਂ ਦੱਸਿਆ। ਤਾਂ ਬਾਕੀ ਬਿੰਦੀਆਂ ਵਾਲਾ ਲੇਵਾ ਆ ਗਿਆ, ਥਣ ਥੁਣ ਐ ਸਾਫ ਆ ਬਿਲਕੁਲ।
ਬਾਕੀ ਠੰਡੀ ਸੀਲ ਬਹੁਤ ਆ ਵੀਰ ਜੀ, ਸਲਾਗ ਬਹੁਤ ਆ, ਵੇਖੋ ਕੋਈ ਗੱਲ ਨਹੀਂ।
ਸੀਲ ਸੀਲ ਪਸ਼ੂ ਦਾ ਵੀਰੇ ਵਾਧਾ, ਨਸਲ ਆ, ਲੋਹੀ ਚ ਆ ਗਈ ਹਨਾ, ਲੰਮਾ ਟਾਈਮ ਦੁੱਧ ਦਿੰਦਾ ਇਹੋ ਜਿਹਾ ਪਸ਼ੂ।
ਹਾਂਜੀ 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 ਵੀਰ ਜੀ, ਲੋਹੀ ਚ ਆ ਗਈ ਵੀਰ ਜੀ। ਹਾਂਜੀ ਹਾਂਜੀ ਵੀਰ ਜੀ,
ਤਾਂ ਬਾਕੀ ਚਲੋ ਅੱਗੋਂ ਵੀਰਾਂ ਦੀ ਸੇਵਾ ਦਾ ਲੇਵਾ ਲੂਵਾ ਵੀਰੇ ਪੂਰਾ ਕਾਇਮ ਆ ਹਨਾ।
ਹਾਂਜੀ ਹਾਂਜੀ ਵੀਰ ਜੀ, ਹਾਂਜੀ ਵੀਰ ਜੀ।
ਤੇ ਨਾਲਾਂ ਨੂਣਾ ਵੀ ਬਹਾਨੇ ਤੇ ਵੀਰੇ ਚੈੱਕ ਕਰ ਲਓ ਲਾਗੇ ਤੋਂ, ਚੰਗੇ ਰਿਕਾਰਡ ਵਾਲੀ ਆ ਜੀ।
ਬਾਕੀ
ਤਾਂ ਵੀਰੇ ਇਹਦਾ ਮੁੱਲ ਹੁਣ ਕੀ ਕਰ ਲੈਣਾ?
ਜੇ ਇਹਦੇ ਵਿੱਚ ਹੀ ਬੱਚਾ ਹੁੰਦਾ ਤੇ ਮੁੱਲ ਇਹਦਾ ਪਝੱਤਰ ਵੀ ਕਰ ਲੈਂਦੇ, ਸੱਤਰ ਵੀ ਕਰ ਲੈਂਦੇ।
ਹਾਂ, ਫਿਰ ਤਾਂ ਭਾਵੇਂ ਵੀਰੇ ਕਿਹੋ ਜਿਹੀ ਝੋਟੀ ਆ, ਤੂੰ ਪਚਾਸੀ ਦੀ ਵੇਚ ਲੈਂਦਾ।
ਹਾਂਜੀ ਹਾਂਜੀ। ਨਾ ਵੀਰ ਜੀ, ਆਪਾਂ ਹਜ਼ਾਰ ਦੋ ਹਜ਼ਾਰ ਵਾਲਾ ਕੰਮ ਹੀ ਰੱਖਿਆ ਵਾ।
ਕਿਹੜੀ ਗੱਲ ਆ ਗਈ ਆ, ਆ ਗਈ ਆ। ਬਿਲਕੁਲ ਬਿਲਕੁਲ, ਕਿਹੜੀ ਗੱਲ ਆ ਗਈ ਆ ਗਈ।
ਹੁਣ ਵੀਰ ਜੀ ਬੱਚਾ ਮਰ ਗਿਆ ਵਾ, ਹੁਣ ਘਟਾ ਘਟੂ ਕੇ ਵੀ ਕੰਮ ਚਲੋ ਦੇ ਦੇਣਾ ਵਾ।
ਹਾਂ ਬਿਲਕੁਲ ਵੀਰੇ ਬਿਲਕੁਲ।
ਹੁਣ ਵੀਰ ਜੀ ਇਹ ਦੇ ਦਈਏ ਸੱਠ ਤੇ ਸਤਾਹਠ ਹਜ਼ਾਰ ਦੀ ਦੇ ਦਈਏ।
ਸਤਾਹਠ ਦੀ, ਠੀਕ ਹੈ, ਠੀਕ ਨਹੀਂ, ਬਿਲਕੁਲ ਠੀਕ ਹੈ, ਛੋਟ ਕਰਦੀ ਵਿੱਚੋਂ ਹਨਾ।
ਹਾਂਜੀ, ਬਾਕੀ ਕਰਾਉਣਾ ਕੋਈ ਮਾਨਤਾਨ ਤੇ ਕਰਾ ਲਓ ਤੁਸੀਂ ਵੀ। ਨਹੀਂ ਚਲੋ ਪੈਂਹਠ ਦੀ ਦੇ ਦਾਂਗੇ ਤੇ ਪੈਂਹਠ ਚੋਂ ਵੀ ਛੋੜ ਹੀ ਹੋਣੀ, ਛੋੜ ਛੱਪਾ ਹੋਣਾ ਜਾਂ ਹਾਂ ਨਾ ਪੈਂਹਠ ਦੀ ਜੇ।
ਹਾਂ ਨਾ ਪੈਂਹਠ ਦੀ, ਕਿਆ ਬਾਤ ਆ ਜੀ।
ਹਾਂਜੀ ਵੀਰ ਜੀ, ਛੋੜ ਕਰਾਂਗੇ ਬਸ ਉਹ 'ਚੋਂ।
ਤਾਂ ਵੇਖੋ ਵੀਰਿਓ, ਬੱਚਾ ਹੰਨੀ ਇਹਦਾ, ਤਾਂ ਲੇਵੇ ਲੂਵੇ ਦੀ ਪੂਰੀ ਕੈਮ ਆ, ਹੈ ਸੀਸ ਲੱਗ।
ਬਾਕੀ ਵੀ ਬਾਕੀ ਵੀਰ ਜੀ ਕਹਿ ਨਹੀਂ ਸਕਦੇ, ਕੋਈ ਹੋਰ ਵੀਰ ਭਰਾ ਹੁੰਦਾ ਤੇ ਭਾਵੇਂ ਇਹਨੂੰ ਫੇਰ ਬੱਚਾ ਲਾ ਦਿੰਦਾ ਜਿਹੜੇ ਹਿਸਾਬ ਨਾਲ ਇਹ।
ਆਹੋ ਭਾਵੇਂ ਵੀਰੇ ਕਿੰਨੇ ਦੀ ਮਰਜ਼ੀ ਕੋਈ ਵੇਚ ਲੈਂਦਾ, ਪਰ ਸੱਚਾਈ ਲੰਮ ਬਿਲਕੁਲ ਲੰਮਾ ਟਾਈਮ ਆ ਵੀਰੇ, ਕੰਮ ਤੁਸੀਂ ਕਰਨਾ ਹਨਾ ਤਾਂ।
ਹਾਂਜੀ, ਕਹਿਣ ਨੂੰ ਜੀ ਕਹਿਣ ਨੂੰ ਜੀ ਨਹੀਂ ਕਰਦਾ ਵੀਰ ਜੀ। ਹਾਂਜੀ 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 ਵੀਰ ਜੀ, ਇੰਨਾ ਚਿਰ ਹੋ ਗਿਆ ਤੁਹਾਨੂੰ ਆਪਣੀ ਵੀਡੀਓ ਪਾਉਂਦੇ ਆ, ਨਾ ਝੂਠ ਮਾਰ ਕੇ ਮਾਲ ਕਦੀ ਵੇਚਿਆ ਤੇ ਨਾ ਵੇਚਣਾ।
ਬਿਲਕੁਲ ਬਿਲਕੁਲ ਬਿਲਕੁਲ, ਵੀਡੀਓ ਵੀ ਉਹਨਾਂ ਵੀਰਾਂ ਦੀ ਯਾਰ ਪਾਈ ਦੀ, ਇਹਨਾਂ ਦੇ ਮਾਣ ਆ, ਯਕੀਨ ਆ ਹਨਾ।
ਹਾਂਜੀ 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 ਵੀਰ ਜੀ।
ਤਾਂ ਲੰਮਾ ਟਾਈਮ ਕੰਮ ਤੇ ਸੱਚਾਈ ਦਾ ਸਦਾ ਹੀ ਕੰਮ ਤਾਂ ਐਵੇਂ ਚੱਲਣਾ ਹਨਾ ਜੀ।
ਹਾਂਜੀ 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 ਵੀਰ ਜੀ। ਹਾਂਜੀ ਵੀਰ ਜੀ।
ਬੜੀ ਪਰਮਾਤਮਾ ਦੀ ਕਿਰਪਾ ਰਹਿਣੀ, ਵੇਖੀ ਬਹੁਤ ਹਨਾ, ਆਈ ਚਲਾਈ ਚੱਲਣੀ ਆ, ਕੋਈ ਚੱਕਰ ਨਹੀਂ ਆ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਵੀਰ ਜੀ। ਹਾਂਜੀ ਹਾਂਜੀ।
ਕੋਈ ਨਹੀਂ, ਕਿਤੇ ਪੈ ਜਾਂਦਾ ਘਾਟਾ, ਜੇ ਬੱਚਾ ਮਰ ਗਿਆ ਕੋਈ ਗੱਲ ਹੀ ਨਹੀਂ ਤਾਂ।
ਹੁਣ ਕੋਈ ਨਹੀਂ ਵੀਰ ਜੀ, ਤੁਹਾਨੂੰ ਪਤਾ ਹੈ ਆਪਣਾ ਬੱਲੀ ਵੀ ਇਹੋ ਕੰਮ ਦਾ ਹੈ, ਮਾਤਾ ਨਹੀਂ ਠੀਕ, ਉਹਦਾ ਕਰਕੇ ਮੈਨੂੰ ਇੱਥੇ ਆਉਣਾ ਪੈ ਗਿਆ, ਨਹੀਂ ਤਾਂ ਮਹਾਰਾਜ ਦੀ ਕਿਰਪਾ ਤੁਹਾਨੂੰ ਪਤਾ ਉੱਥੇ ਵੀ ਮਾਲ ਕਿੰਨਾ ਆਪਾਂ ਵੇਚਿਆ ਵਾ, ਤੇ ਬਾਕੀ ਉੱਥੇ ਵੀ ਸੱਚ ਹੀ ਵਿਕਿਆ ਤੇ ਵੀ ਨਾ ਇੱਥੇ ਵੀ ਸੱਚ ਹੀ।
ਹਾਂਜੀ ਬਿਲਕੁਲ ਬਿਲਕੁਲ, ਬਹੁਤ ਵੀਡੀਓ ਪਾਈਆਂ। ਨਹੀਂ ਸੱਚ ਸੱਚ ਹੀ ਸੱਚ ਹੀ ਵੀਰੇ, ਸਦਾ ਸੱਚ ਕੈਮਰਾ ਨਾਲ ਹਨਾ, ਉਹ ਚੱਲਦਾ ਹੀ ਰਹਿੰਦਾ ਵੀਰੇ।
ਹਾਂਜੀ, ਤੇ ਤਾਂ ਠਾਂ ਤੇ ਮਾੜਾ ਮੋਟਾ ਹੁੰਦਾ ਹੀ ਰਹਿੰਦਾ ਵਾ, ਜੇ ਇਹਨਾਂ ਚੋਂ ਪੈਣੇ ਤੇ ਇਹਨਾਂ ਚੋਂ ਮਿਲਣੇ ਵੀਰ ਜੀ।
ਬਿਲਕੁਲ ਬਿਲਕੁਲ, ਇਹ ਕਾਰੋਬਾਰ ਆ ਤਾਂ ਬਿਜ਼ਨਸ ਫਿਰ ਇਦਾਂ ਹੀ ਆ ਵੀਰੇ, ਵਾਧਾ ਘਾਟਾ ਚੱਲਦਾ ਹੀ ਆ।
ਹਾਂਜੀ ਹਾਂਜੀ ਹਾਂਜੀ। ਪੈਂਹਠ ਚੋਂ ਵੀਰ ਜੀ ਛੋੜ ਕਰ ਦਾਂਗੇ ਝੋਟੀ ਚੋਂ।
ਪੈਂਹਠ ਚ ਵੀ ਛੋਟ ਹੋ ਜੂ, ਕਿਆ ਬਾਤ ਆ ਜੀ।
ਹਾਂਜੀ
ਤਾਂ ਬਾਕੀ ਵੀਰੇ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਸੋਹਣੀ ਝੋਟੀ ਆ, ਲੇਵੇ ਲੂਵੇ ਦੀ ਵੀ ਸਾਫ਼ ਆ।
ਹਾਂਜੀ। ਬਾਕੀ ਕੋਈ ਵੀਰ ਜੀ ਮੋੜ ਦੇਣੀ ਆ, ਕੋਈ ਵੀਰ ਮਾਲ ਮੁੱਲ ਲਾਵੇ, ਕਿਸੇ ਨੂੰ ਮੋੜ ਦੇਣੀ ਗੇ।
ਬਿਲਕੁਲ ਮੋੜ ਦੇ ਨਹੀਂ ਹਨਾ।
ਹਾਂਜੀ ਹਾਂਜੀ
ਤਾਂ ਬਾਕੀ ਚਲੋ ਵੀਰ ਵੀ ਸਿਆਣੇ ਆ ਹਨਾ, ਕਿੰਨਾ ਖਰੀਦ ਕਰਨੀ ਹੈ ਕਿ ਵੀਰੇ ਰੇਟ ਤੁਸੀਂ ਵੇਖ ਹੀ ਲਿਆ, ਰੇਟ ਬਹੁਤ ਸੋਹਣਾ ਵੀਰ ਦਾ, ਪੈਂਹਠ ਹਜ਼ਾਰ ਦੀ।
ਹਾਂਜੀ ਹਾਂਜੀ। ਬਾਕੀ ਜਿਹਨੇ ਖਰੀਦਣੀ ਆ ਹਰ ਕੋਈ ਸਿਆਣਾ। ਹਾਂਜੀ, ਤੇ ਬਾਕੀ ਚਵਾ ਕੇ ਕੋਈ ਗੱਲ ਹੀ ਨਹੀਂ ਵੀਰ ਜੀ।
ਬਿਲਕੁਲ। ਹਾਂ ਦੂਜੇ ਨੰਬਰ ਤੇ ਆ ਗਈ ਵੀਰੇ ਭੋਡੀ।
ਹਾਂਜੀ, ਇਹ ਵੀਰ ਜੀ ਭੋਡੀ ਆ ਗਈ ਜੋ ਬੱਚਾ ਜਿਹਦਾ।
ਅੱਛਾ ਬੱਚਾ ਇਹਦਾ ਆ ਗਿਆ ਹਨਾ, ਤਾਂ ਕੱਟਾ ਕੱਟੀ ਵੀਰੇ?
ਹਾਂਜੀ ਹਾਂਜੀ ਹਾਂਜੀ। ਕੱਟਾ ਜੇ ਵੀਰ ਜੀ।
ਕੱਟਾ ਇਹਦਾ ਹਨਾ, ਠੀਕ ਖੋਲ ਲਓ।
ਹਾਂਜੀ, ਇਹ ਵੀ ਬਹੁਤ ਸਲਾਗ ਗਿਆ ਵੀਰ ਜੀ, ਦੇਖੋ
ਠੀਕ ਹੈ ਜੀ, ਬਿਲਕੁਲ ਵੀਰੇ।
ਜਿੱਥੇ ਮਰਜ਼ੀ ਬਹਿ ਜਾਓ, ਮਾਲ ਲਿਆਉਣਾ ਸੀਲ।
ਸੀਲ ਆ ਹਨਾ, ਸੀਲ ਪਸ਼ੂ ਦਾ ਵਾਧਾ।
ਹਾਂਜੀ,
ਤੋਰ ਲਓ। ਦੁੱਧ ਕਿੰਨਾ ਵੀਰੇ ਇਹਦੇ ਥੱਲੇ?
ਇਹ ਤਾਂ ਕੋਈ ਵੀਰ ਜੀ ਕੋਈ ਹੋਣਾ ਹੈ ਸੱਤ ਅੱਠ ਕਿਲੋ ਦੁੱਧ ਜੀ।
ਸੱਤ ਅੱਠ ਕਿਲੋ ਦੇ ਕਰੀਬ।
ਤੇ ਤੁਹਾਨੂੰ ਦੱਸਣੇ ਪੱਠੇ ਪੁੱਠੇ ਘੱਟ ਪਏ, ਪਹਿਲਾਂ ਦੁੱਧ ਹੈਗਾ ਨੌ ਦਸ ਕਿਲੋ ਹੈਗਾ ਵੀਰ ਜੀ।
ਬਿਲਕੁਲ। ਵੇਖੋ ਵੀਰੇ ਭੋਡੀ ਝੋਟੀ ਹੈਗੀ, ਲੇਵੇ ਲੂਵੇ ਦੀ ਇਹ ਵੀ ਬੜੀ ਸਾਫ਼ ਆ, ਤਾਂ ਭੋਡਾ ਡੰਗਰ ਵੀ ਬਹੁਤ ਘੱਟ ਵੇਖਣ ਨੂੰ ਮਿਲਦਾ, ਸੋਹਣੀ ਆ,
ਬਾਕੀ ਵੀਰ ਜੀ ਆ ਵੇਖੋ, ਆਪਣੇ ਕੋਲ ਮਾਲ ਇਹੋ ਜਿਹਾ ਜਿੱਥੇ ਮਰਜ਼ੀ ਬਹਿ ਜਾਓ, ਤੁਹਾਡੇ ਕੈਮਰੇ ਤੋਂ ਥੋੜਾ ਡਰਦੀ ਆ।
ਸੀਲ ਆ ਹਨਾ ਆ ਥੋੜਾ।
ਹਾਂਜੀ, ਉੱਥੇ ਖੜ ਕੇ ਬੰਨ ਕੇ ਵੇਖ, ਆ ਵੇਖਿਓ, ਤੁਹਾਡੇ ਕੈਮਰੇ ਤੋਂ ਥੋੜਾ ਡਰਦੀ ਆ, ਬਾਕੀ ਨਹੀਂ ਗੱਲ ਐ ਨੂੰ ਆ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ। ਤੋਰ ਦਿਓ, ਲੰਮੀ ਤੋਰ ਦਿਓ ਹਨਾ।
ਹਾਂਜੀ,
ਤਾਂ ਵੇਖੋ ਵੀਰੇ ਚੰਗੀ ਝੋਟੀ ਆ, ਨਵਾਂ ਪਸ਼ੂ ਆ, ਲੇਵੇ ਲੂਵੇ ਦੀ ਐਨ ਸਾਫ਼ ਆ ਝੋਟੀ। ਕਮ
ਉਹ ਡੰਗਰ ਤੁਹਾਨੂੰ ਪਤਾ ਵੀਰ ਜੀ ਕਿਤੇ ਕਰਮਾਂ ਨਾਲ ਦੱਸਦਾ, ਵੇਖਿਓ ਤੁਹਾਡੇ ਕੈਮਰੇ ਤੋਂ ਥੋੜੀ ਜਿਹੀ ਡਰਦੀ ਸੀ।
ਬਿਲਕੁਲ,
ਆ ਜਾ ਪੁੱਤ।
ਦੋਵੇਂ ਸੀਲ ਪਸ਼ੂ ਹਨਾ।
ਹਾਂਜੀ ਵੀਰ ਜੀ,
ਠੀਕ ਹੈ ਜੀ। ਤਾਂ ਵੇਖੋ ਵੀਰੋ, ਸੀਲ ਪਸ਼ੂ ਨੇ ਦੋਵੇਂ ਵੀਰ ਕੋਲੇ, ਭੋਡੀ ਝੋਟੀ ਵੀ ਚੰਗੀ ਆ।
ਇਹਦੇ ਕੋਲ ਵੀਰ ਜੀ ਅੱਠ ਕਿਲੋ ਦੁੱਧ ਹੈ, ਕੋਈ ਵੀਰ ਸੱਤ ਲਾ ਲੇ, ਕੋਈ ਸਾਢੇ ਛੇ ਲਾ ਲੇ, ਕਿਉਂਕਿ ਸੇਵਾ ਨਹੀਂ ਆਪਣੀ ਵੀਰ ਜੀ, ਤੁਹਾਨੂੰ ਦੱਸਣੇ ਝਗੜਾ ਜਿਹਾ ਹੋਇਆ ਵਾ ਦੇ ਦੇਣਾ ਮਾਲ ਆਉਂਦਾ ਕਰਕੇ ਪੱਠੇ ਪੁੱਠੇ ਨਹੀਂ ਪਾਣੇ ਵੀਰ ਜੀ, ਤੁਹਾਨੂੰ ਪਤਾ।
ਛੇਲ ਵਾਲੇ ਹਨਾ। ਬਿਲਕੁਲ, ਹਾਂਜੀ, ਬਿਲਕੁਲ। ਸੇਵਾ ਵੀ ਵੀਰ ਦੀ ਥੋੜੀ ਪੱਧਰੀ ਆ ਵੀਰਿਓ, ਤੇ ਕਿਹੜਾ ਵੀਰ ਸੇਵਾ ਵਾਲਾ ਲੈ ਜਾਊਗਾ ਤਾਂ ਪਸ਼ੂ ਚੰਗਾ ਦੁੱਧ ਚਵਾਉਣਗੇ। ਵੀਰੇ ਮੁੱਲ ਇਹਦਾ?
ਹਾਂਜੀ ਹਾਂਜੀ ਵੀਰ ਜੀ। ਮੁੱਲ ਵੀਰ ਜੀ ਇਹ ਉਦਾਂ ਚਲੋ ਜੇ ਆਪਾਂ ਕਹਿ ਦਈਏ ਵੀ ਦਿਹਾੜੀ ਡੰਗ ਰਹਿ ਵੀ ਜਾਂਦੀ, ਫਿਰ ਤੇ ਇਹਦਾ ਪੈਂਹਠ ਵੀ ਕਰ ਲੈਂਦੇ, ਸੱਠ ਵੀ ਕਰ ਲੈਂਦੇ ਤੇ ਜਾਇਜ਼ ਹੀ। ਤੇ ਹੁਣ ਵੀਰ ਜੀ ਇਹ ਕਰ ਦੇਣੀ ਆਪਾਂ ਸਤਵੰਜਾ ਹਜ਼ਾਰ ਦੀ।
ਠੀਕ ਆ ਜੀ, ਵਿੱਚੋਂ ਛੋਟ ਕਰ ਦਿਓ ਹਨਾ।
ਹਾਂਜੀ, ਬਾਕੀ ਛੋਟ ਕਰਾਂਗੇ ਸਤਵੰਜਾ ਚੋਂ ਵੀ।
ਅੱਛਾ ਜੀ, ਛਪੰਜਾ ਦੀ ਹਾਂ ਨਾ ਕਰ ਦਿਓ, ਕਰ ਦਿਓ।
ਹਾਂਜੀ, ਕਰ ਹੀ ਦਈਏ ਪਚਵੰਜਾ ਹਜ਼ਾਰ ਦੀ ਵੀਰ ਜੀ, ਪਚਵੰਜਾ ਪੈਂਹਠ ਪਚਵੰਜਾ, ਪੈਂਹਠ ਚੋਂ ਵੀ ਛੋਟ ਹੋਊਗੀ ਤੇ ਪਚਵੰਜਾ ਚੋਂ ਵੀ ਹੋਊਗੀ ਵੀਰ ਜੀ।
ਕਿਆ ਬਾਤ ਹੈ, ਜਾਇਜ਼ ਰੇਟ ਆ। ਤਾਂ ਕਿਦਾਂ ਵੀਰੇ ਬੱਚਾ ਇੱਕ ਆ ਹਨਾ ਭੋਡੀ ਦਾ, ਇਹ ਵੀ ਬੜਾ ਤੇਜ਼ ਕਰਦੀ, ਜੇ ਕੋਈ ਜੋੜਾ ਪਾ ਕੇ ਲੈ ਜੂ ਵੀਰਾਂ ਦਾ ਹੋ ਜੂ ਹਨਾ।
ਕੋਟੀ ਦਾ ਬੱਚਾ ਵੀਰ ਜੀ, ਵੀਰ ਜੀ ਮਾਨਤਾਨ ਕਰਾਂਗੇ।
ਤਾਂ ਵੇਖੋ ਵੀਰੇ, ਜੋੜਾ ਪਾ ਲੋਗੇ ਤਾਂ ਬਹੁਤ ਵਧੀਆ।
ਹਾਂਜੀ ਹਾਂਜੀ, ਜੇ ਕੋਈ ਜੋੜਾ ਵੀਰ ਲਊਗਾ ਨਾ, ਆਹ ਵੀਰ ਜੀ ਦੇ ਦਾਂਗੇ ਆਪਾਂ ਚੌਂਹਠ ਹਜ਼ਾਰ ਦੀ, ਆਹ ਦੇ ਦਾਂਗੇ ਚੁਰੰਜਾ ਹਜ਼ਾਰ ਦੀ।
ਹਾਂ ਹਾਂਜੀ, ਵੀ ਦੋ ਹਜ਼ਾਰ ਛੱਡ ਦਾਂਗੇ ਜੋੜੇ ਚੋਂ।
ਹਾਂਜੀ, ਬਾਕੀ ਮੌਕੇ ਤੇ ਹੋਰ ਵੀ ਕਰ ਦਾਂਗੇ ਜੇ ਕੋਈ ਵੀਰ ਜੋੜਾ ਲਊਗਾ ਤੇ।
ਠੀਕ ਆ ਜੀ, ਕਿਆ ਬਾਤ ਆ। ਤਾਂ ਵੇਖੋ ਵੀਰੋ, ਰੇਟ ਤੁਸੀਂ ਚੈੱਕ ਕਰ ਹੀ ਲਿਆ ਵੀਰ ਦਾ, ਨੋਰਮਲ ਰੇਟ ਆ, ਬਿਲਕੁਲ ਹੀ ਸੀਲ ਸਲੱਗ ਪਸ਼ੂ ਆ।
ਹਾਂਜੀ,
ਤਾਂ ਇਹਦਾ ਤਾਂ ਬੱਚਾ ਮਰ ਗਿਆ, ਉਹ ਵੀਰ ਨੇ ਤੁਹਾਨੂੰ ਦੱਸਤਾ। ਤਾਂ ਇਹਦਾ ਕੱਟਾ ਵਾ ਵੀਰੇ। ਤਾਂ ਦੋਵੇਂ ਸੀਲ ਪਸ਼ੂ ਨੇ, ਲੇਵੇ ਵਾਲੇ ਨੇ ਵੀਰਿਓ। ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਹੋ ਜੂ। ਠੀਕ ਆ ਜੀ। ਤਾਂ ਬਾਕੀ ਇਹੋ ਬੇਨਤੀ ਹੁੰਦੀ ਆ ਕਿ ਵੀਰ ਜੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਵੀਰ ਜੀ ਨਵੀਂ ਤੋਂ ਨਵੀਂ ਵੀਡੀਓ ਵਿਖਾਲੀ ਜਾਵੇ। ਤਾਂ ਵੀਰ ਜੀ ਐਡਰੈਸ ਇੱਕ ਵਾਰੀ ਦੱਸਿਓ ਆਪਣਾ।
ਐਡਰੈਸ ਵੀਰ ਜੀ ਪਿੰਡ ਲੁੱਦਰ ਜੇ, ਨਾਮ ਬਲਵਿੰਦਰ ਸਿੰਘ ਜੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ,
ਫੋਨ ਨੰਬਰ ਹੈਗਾ ਛਿਆਸੀ ਦੋ ਹਜ਼ਾਰ ਚੌਂਤੀ ਜ਼ੀਰੋ ਦੋ।
ਠੀਕ ਹੈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।